ਸਤਿ ਸ਼੍ਰੀ ਅਕਾਲ ਪਿਆਰੇ ਅਧਿਆਪਕ ਸਾਥੀਓ। ਜਿਹੜੀ ਤੁਹਾਡੀ ਹੁਣ ਟਰਾਂਸਫਰ ਹੈ, ਉਹਦਾ ਪੋਰਟਲ ਖੁੱਲ੍ਹ ਚੁੱਕਿਆ ਹੈ 6 ਤਰੀਕ ਤੋਂ, ਤੇ ਉਹਦੇ ਰਿਗਾਰਡਿੰਗ ਇਹ ਲੈਟਰ ਅੱਜ ਜਾਰੀ ਹੋਈ ਹੈ ਐਸਐਸਏ ਪੰਜਾਬ ਤੇ ਰਿਗਾਰਡਿੰਗ ਦਾ ਟਰਾਂਸਫਰ ਸੈੱਲ ਦੇ ਵੱਲੋਂ ਆਈ ਹੈ। ਸਕੂਲ ਐਜੂਕੇਸ਼ਨ ਪੰਜਾਬ ਸੈਕੰਡਰੀ ਦੀ, ਪ੍ਰਾਇਮਰੀ ਵੀ ਇਸ ਤਰ੍ਹਾਂ ਲੈਟਰ ਆਈ ਹੈ ਤੇ ਸੈਕੰਡਰੀ ਦੀ ਵੀ। ਸੋ 2019 ਦੀ ਜੋ ਟਰਾਂਸਫਰ ਪਾਲਿਸੀ ਹੈ, ਉਹਦੇ ਵਿੱਚ ਜੋ ਸੋਧਾਂ ਹੋਈਆਂ ਨੇ ਸਮੇਂ ਅਨੁਸਾਰ, ਉਹਦੇ ਹਿਸਾਬ ਨਾਲ ਇਹ ਤਿਆਰ ਕੀਤਾ ਗਿਆ ਪੋਰਟਲ। ਇਹਦੇ ਵਿੱਚ ਜਿਹੜੇ ਪਿਕਟਸ ਦੇ ਅਧੀਨ ਜਿਹੜੇ ਕੰਪਿਊਟਰ ਟੀਚਰ ਹੈ ਤੇ ਨਾਨ ਟੀਚਿੰਗ ਸਟਾਫ ਜੋ ਹੈ, ਇਹ 'ਚ ਸੋਧਾਂ ਹੋਈਆਂ ਨੇ। ਸੋ ਜਿਹੜੀਆਂ ਤਬਾਦਲਿਆਂ ਲਈ ਜਿਹੜੇ ਸ਼ਰਤਾਂ ਹੈ, ਉਹ ਲਾਗੂ ਹੋਣਗੀਆਂ, ਕੰਪਿਊਟਰ ਟੀਚਰ ਤੇ ਨਾਨ ਟੀਚਿੰਗ ਤੇ ਵੀ ਲਾਗੂ ਹੋਣਗੀਆਂ। ਸੋ ਜਿਹੜੇ ਅਧਿਆਪਕ ਕੰਪਿਊਟਰ ਟੀਚਰ, ਨਾਨ ਟੀਚਿੰਗ ਇਹ ਪਾਲਿਸੀ ਦੇ ਵਿੱਚ ਬਦਲੀ ਕਰਾਉਣਾ ਚਾਹੁੰਦੇ ਆ, ਉਹ ਆਪਣੀ ਜਿਹੜੀ ਜਨਰਲ ਡਿਟੇਲ ਹੈ, ਰਿਜ਼ਲਟ, ਸਰਵਿਸ ਕੋਡ ਹੈ, 6 ਜੂਨ ਤੋਂ ਲੈ ਕੇ 13 ਜੂਨ ਤੱਕ ਈ ਪੰਜਾਬ ਪੋਰਟਲ ਤੇ ਆਪਣੀ ਇੰਪਲਾਇਮੈਂਟ ਆਈਡੀ ਲੌਗਇਨ ਕਰਕੇ ਭਰ ਸਕਦੇ ਆ। ਇਹ ਸਿਰਫ ਆਨਲਾਈਨ ਹੀ ਭਰਿਆ ਜਾਏਗਾ, ਠੀਕ ਹੈ ਜੀ, ਆਫਲਾਈਨ ਨਹੀਂ ਵਿਚਾਰਿਆ ਜਾਏਗਾ। ਇਹਦੇ ਵਿੱਚ ਪਹਿਲੇ ਜਨਰਲ ਡਿਟੇਲ, ਰਿਜ਼ਲਟ ਤੇ ਸਰਵਿਸ ਰਿਕਾਰਡ ਆਏਗਾ। ਇਹ ਸਾਰੇ ਮੋਡਿਊਲ ਕਰਨ ਤੋਂ ਬਾਅਦ ਇੱਕ ਅਪਰੂਵ ਬਟਨ ਆਏਗਾ। ਜਦੋਂ ਅਪਰੂਵ ਹੋਏਗਾ ਤਾਂ ਡੀਡੀਓ ਕੋਲੋਂ ਰਿਕੁਐਸਟ ਚੱਲ ਜਾਏਗੀ, ਡੀਡੀਓ ਅਪਰੂਵ ਕਰੇਗਾ। ਸੋ ਇਹ ਜਿਹੜਾ ਪ੍ਰੋਸੈਸ ਹੈ, ਪਹਿਲੇ ਦੀ ਤਰ੍ਹਾਂ, ਜਿਸ ਤਰ੍ਹਾਂ ਆਮ ਪਹਿਲੇ ਬਦਲੀਆਂ ਦਾ ਹੁੰਦਾ ਸੀ। ਸੋ ਇਹਦੇ ਵਿੱਚ ਅਧਿਆਪਕ, ਕੰਪਿਊਟਰ ਟੀਚਰ, ਨਾਨ ਟੀਚਿੰਗ ਜਿਹੜੇ ਵੱਖ-ਵੱਖ ਜ਼ੋਨਾਂ 'ਚ ਸੇਵਾ ਕੀਤੀ ਹੈ, ਉਹਦਾ ਡਾਟਾ ਅਪਰੂਵ ਕਰਨ ਤੋਂ ਪਹਿਲਾਂ ਇਹ ਜਿਹੜਾ ਧਿਆਨ ਰੱਖਣਗੇ ਕਿ ਜਿਹੜੀ ਸੇਵਾ ਹੈ, ਉਹ ਕੁੱਲ ਸੇਵਾ ਦੇ ਸਮੇਂ ਵਿੱਚ ਕੋਈ ਅੰਤਰ ਨਹੀਂ ਹੋਣਾ ਚਾਹੀਦਾ, ਯਾਨੀ ਗੈਪ ਨਹੀਂ ਹੋਣਾ ਚਾਹੀਦਾ ਸਰਵਿਸ ਰਿਕਾਰਡ ਦੇ ਵਿੱਚ। ਸੋ ਜੇ ਕੋਈ ਹੈ ਤਾਂ ਡੀਡੀਓ ਦਾ ਰਿਮਾਰਕ ਦੇਵੇਗਾ। ਤੋ ਜਿਹੜਾ ਅਪਰੂਵ ਡਾਟਾ ਕਰਕੇ ਤੋਂ ਬਾਅਦ 13/6 ਤੱਕ ਜਿਹੜਾ ਡਾਟਾ ਐਡੀਟਿੰਗ ਜਿੰਨੀ ਵਾਰ ਮਰਜ਼ੀ ਕਰ ਸਕਦਾ, ਯਾਨੀ 13 ਤੱਕ ਕਰ ਸਕਦਾ, ਉਹਦੇ ਬਾਅਦ ਨਹੀਂ ਕਰ ਸਕਦਾ, ਫਿਰ ਡਾਟਾ ਲੌਕ ਹੋ ਜਾਏਗਾ, ਠੀਕ ਹੈ ਜੀ। ਪਰੰਤੂ ਅੰਤਿਮ ਮਿਤੀ ਤੋਂ ਬਾਅਦ ਕੋਈ ਚੇਂਜ ਨਹੀਂ ਆਏਗੀ। ਜੇ ਕੋਈ ਗਲਤ ਵੇਰਵਾ, ਉਹਦੀ ਟਰਾਂਸਫਰ ਨਹੀਂ ਹੋਏਗੀ। ਜਿਹੜੀ ਕੋਈ ਸਪੈਸ਼ਲ ਕੈਟਾਗਰੀ ਹੈ, ਐਗਜ਼ੈਂਪਟਡ ਕੈਟਾਗਰੀ 'ਚ ਜਿਨ੍ਹਾਂ ਨੇ ਅਪਲਾਈ ਕੀਤਾ, ਉਹਨਾਂ ਨੂੰ ਉਹਦਾ ਜਿਹੜਾ ਦਸਤਾਵੇਜ਼ ਅਪਲੋਡ ਕਰਨਾ ਹੋਏਗਾ। ਜਿਹੜੀਆਂ ਬੇਨਤੀਆਂ ਨੇ, ਇਹਦੇ ਵਿੱਚ ਜਿਹੜੀ ਸਟੇਸ਼ਨ ਚੁਆਇਸ ਹੈ, ਉਹ ਇਹਦੇ ਬਾਅਦ ਹੋਏਗੀ। ਵੱਖ-ਵੱਖ ਗੇੜਾਂ ਦੀਆਂ ਬਦਲੀਆਂ ਵਿੱਚ ਅਧਿਆਪਕ, ਕੰਪਿਊਟਰ ਟੀਚਰ, ਨਾਨ ਟੀਚਿੰਗ ਜਿਹੜਾ ਵਾਰ-ਵਾਰ ਡਾਟਾ ਨਹੀਂ ਭਰਿਆ ਜਾਏਗਾ, ਇੱਕ ਵਾਰ ਹੀ ਡਾਟਾ ਜਿਹੜਾ 6 ਤੋਂ 13 ਤੱਕ ਭਰਿਆ ਹੀ ਵਿਚਾਰਿਆ ਜਾਏਗਾ। ਸੋ ਸਟੇਸ਼ਨ ਚੁਆਇਸ ਜਿਹੜੀ ਹੈ, ਵੱਖ-ਵੱਖ ਗੇੜਾਂ ਦੇ ਆਧਾਰ ਤੇ ਹੋ ਸਕਦੀ ਹੈ। ਸਟੇਸ਼ਨ ਚੁਆਇਸ ਜਿਹੜੀ ਹੈ, ਉਹ ਵੱਖਰੇ ਤੌਰ ਤੇ ਇਹਦੀ ਸੂਚਨਾ ਦਿੱਤੀ ਜਾਏਗੀ। ਬਦਲੀਆਂ ਲਈ 2023-24 ਦੀ ਜਿਹੜੀ ACR ਇਸ ਵਾਰ ਆਨਲਾਈਨ IHRMS ਤੇ ਹੋਈ ਹੈ, ਉਹ ਵਿਚਾਰੀ ਜਾਏਗੀ, ਇਹਦੇ ਨੰਬਰ। ਸੋ ਜਿਨ੍ਹਾਂ ਦੀ ACR ਨਹੀਂ ਲਿਖੀ ਗਈ, ਉਹ ਪਿਛਲੇ ਨੰਬਰ ਭਰ ਸਕਦੇ ਆ। ਜੇ ਕੋਈ ਅਧਿਆਪਕ ਜੋ ਹੈ ਬੇਨਤੀ ਆ, ਉਹਨੂੰ ਕੋਈ ਪ੍ਰੋਬਲਮ ਆ ਰਹੀ ਹੈ ਤਾਂ MIS coordinator ਨਾਲ ਗੱਲ ਕਰ ਸਕਦਾ। ਸੋ ਇਹ ਜੋ ਲੈਟਰ ਹੈ, ਤੁਹਾਡੇ ਵਿਚਾਰ ਲਈ ਭੇਜੀ ਗਈ ਹੈ। ਉਮੀਦ ਕਰਦਾ ਹਾਂ ਇਹ ਵੀਡੀਓ ਤੁਹਾਡੇ ਲਈ ਯੂਜ਼ਫੁਲ ਰਹੀ ਹੋਏਗੀ। ਸੋ ਜ਼ਿਆਦਾ ਤੋਂ ਜ਼ਿਆਦਾ ਸਾਥੀਆਂ ਨੂੰ ਸ਼ੇਅਰ ਕਰ ਦਿਓ। ਜਿਹੜੀ ਤੁਹਾਡੀ 23-24 ਦੇ ACR ਆ, ਉਹਦੇ ਨੰਬਰ ਜੋ ਹੈ DDO ਤੁਹਾਨੂੰ ਪ੍ਰਿੰਟ ਦੇ ਸਕਦਾ, DO ਤੁਹਾਡੇ ਜ਼ਿਲ੍ਹੇ ਦਾ ਪ੍ਰਿੰਟ ਦੇ ਸਕਦਾ, ਬਟ ਜਿਹੜੇ ਤੁਹਾਡੇ ਨੰਬਰ ਹੈ, ਉਹ DDO ਦੇ ਅਕਾਊਂਟ ਤੋਂ ਪਤਾ ਲੱਗ ਸਕਦੇ ਆ। ਤਾਂ ਤੁਸੀਂ ਜਿਹੜਾ ਜਿਹੜਾ ਵੀ ਤੁਹਾਡਾ DDO ਹੈ, ਉਹਦੇ ਤੋਂ ਤੁਸੀਂ ਆਪਣੇ ਨੰਬਰ ਪੁੱਛ ਸਕਦੇ ਹੋ। ਧੰਨਵਾਦ। ਉਮੀਦ ਕਰਦਾ ਹਾਂ ਵੀਡੀਓ ਤੁਹਾਡੇ ਲਈ ਜਾਣਕਾਰੀ ਭਰਿਆ ਹੋਇਆ ਹੋਵੇਗਾ। Thank you very much.